ਲੁਧਿਆਣਾ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਐਮਪੀ ਦੀ ਟਿਕਟ ਮਿਲਣ ਤੇ ਸੀਨੀਅਰ ਸਿਟੀਜ਼ਨ ਪਾਰਕ ਤੋਂ ਸ਼ੁਰੂ ਹੁੰਦੇ ਹੋਏ ਖਜੂਰ ਚੌਕ ਤੱਕ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਐਮਐਲਏ ਮਦਨ ਲਾਲ ਬੱਗੇ ਨੇ ਕਿਹਾ ਕਿ ਇਸ ਵਾਰ ਫਿਰ ਆਮ ਆਦਮੀ ਪਾਰਟੀ ਦੇ ਐਮਪੀ ਹੀ ਬਣਨਗੇ। ਵਿਰੋਧੀਆਂ ਪਾਰਟੀਆਂ ਤੇ ਸਾਧੇ ਨਿਸ਼ਾਨੇ। ਰੋਡ ਸ਼ੋਅ ਦੇ ਵਿੱਚ ਲੋਕਾਂ ਵਿੱਚ ਭਾਰੀ ਇਕੱਠ ਦੇਖਣ ਨੂੰ ਮਿਲਿਆ। ਅੱਜ ਕੀ ਕਹਿਣਾ ਚਾਹੋਗੇ, ਰੋਡ ਸ਼ੋਅ ਕੱਢ ਰਹੇ ਹੋ?
ਇਹ ਚੌਧਰੀ ਮਦਨ ਲਾਲ ਬੱਗੇ ਦੇ ਕੰਮਾਂ ਨੂੰ ਅੱਜ ਲੋਕ ਖੁਸ਼ ਹੋ ਕੇ ਸਾਰੇ ਸੜਕਾਂ ਤੇ ਲੋਕ ਚੌਧਰੀ ਮਦਨ ਲਾਲ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਸਾਰੇ ਲੋਕ ਮੈਨੂੰ ਮਾਨ ਸਨਮਾਨ ਦੇ ਰਹੇ ਆ।
ਪਿੱਛੇ ਹੋ ਜਾ ਵੀਰ।
ਬਹੁਤ ਵੱਡੀ ਜਿੱਤ ਹੋਊਗੀ।
ਠੀਕ ਹੈ।
ਕਰ ਲੈਣਾ। ਹਾਂ, ਸਾਡੇ ਰਿਸਪੈਕਟਡ ਚੌਧਰੀ ਮਦਨ ਲਾਲ ਜੀ ਬੱਗਾ ਵੱਲੋਂ ਰੋਡ ਸ਼ੋਅ ਰੱਖਿਆ ਗਿਆ ਹੈ, ਜਿਹਦੇ ਵਿੱਚ ਸਾਡੇ ਮਾਨਯੋਗ ਐਮਪੀ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਜੀ ਪਹੁੰਚ ਰਹੇ ਨੇ। ਦੇਖੋ, ਬਹੁਤ ਸਾਡੇ ਵੀਰਾਂ ਦਾ ਇਕੱਠ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਕਿੰਨਾ ਉਤਸ਼ਾਹ ਨਾਲ ਇੱਥੇ ਇਕੱਠ ਹੋਇਆ ਹੈ, ਜਿਹਦੇ ਵਿੱਚ ਸਾਡੀ ਪੂਰੀ ਕਨਸਟੀਚੁਐਂਸੀ ਦੇ ਵਿੱਚ ਔਰਤ ਵਿੱਚ ਦੇਖੋ ਇੰਨਾ ਇਕੱਠ, ਭਾਰੀ ਇਕੱਠ ਹੈ। ਇਹ ਸਾਰਾ ਹੁਣ ਰੋਡ ਸ਼ੋਅ ਇੱਥੋਂ ਦੀ ਪੈਦਲ ਯਾਤਰਾ ਚੱਲੂਗੀ ਤੇ ਪੂਰੇ ਹੀ ਉਤਸ਼ਾਹ ਨਾਲ ਆਮ ਪਾਰਟੀ ਦੇ ਨਾਅਰੇ ਲਾਉਂਦੇ ਹੋਏ ਅਸੀਂ ਪੂਰਾ ਹੀ ਪਾਪਾ ਜੀ ਨਾਲ ਸਹਿਯੋਗ, ਬਾਹਾਂ ਨਾਲ ਬਾਹਾਂ ਲਾ ਕੇ ਸਾਡੇ ਸਾਰੇ ਮਿੱਤਰ ਖੜੇ ਨੇ। ਤੇ ਮੈਂ ਆਸ ਕਰਦਾ ਹਾਂ ਪੱਪੀ ਜੀ ਘੱਟ ਤੋਂ ਘੱਟ ਵੀ ਮੇਰੇ ਦਾਅਵੇ ਨਾਲ ਤਿੰਨ ਲੱਖ ਪਲੱਸ ਵੋਟਾਂ ਤੋਂ ਜਿੱਤਣਗੇ। ਤੇ ਇਹ ਉਹਨਾਂ ਬਾਰੇ ਅਸੀਂ ਇੱਕ ਅਸ਼ੋਕ ਪਰਾਸ਼ਰ ਪੱਪੀ
ਜਿੰਦਾਬਾਦ।
ਚੌਧਰੀ ਮਦਨ ਲਾਲ ਜੀ ਬੱਗਾ ਜਿੰਦਾਬਾਦ, ਆਮ ਆਦਮੀ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।